ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਇੱਧਰ ਆਪਾਂ ਨੇ ਰੱਖਿਆ ਹੋਇਆ ਤੇਲ ਸਰੋਂ ਦਾ, ਇੱਕ ਕੜਛੀ ਪਾ ਲਈ ਆ, ਗਰਮ ਆਪਾਂ ਇਹਨੂੰ ਕਰ ਲਿਆ ਆ। ਪੇਠੇ ਦੀ ਸਬਜ਼ੀ ਬਣਾਉਣੇ ਆ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਵਧੀਆ ਕਰਾਰੀ ਟੇਸਟੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਊਗੀ, ਕਿਉਂਕਿ ਇਹ ਨਾ ਸਬਜ਼ੀ ਕਈ ਇਸੇ ਲਈ ਨਹੀਂ ਬਣਾਉਂਦੇ ਕਿਉਂਕਿ ਇਹ ਮਿੱਠੀ ਬਣਦੀ ਆ, ਹਨਾ। ਤੇ ਆਪਾਂ ਇਹਨੂੰ ਬਿਲਕੁਲ ਕਰਾਰੀ ਬਣਾਵਾਂਗੇ। ਪਹਿਲੀ ਗੱਲ ਤਾਂ ਸਭ ਤੋਂ ਪਹਿਲੀ ਗੱਲ ਇਹ ਆ ਕਿ ਤੇਲ ਨੂੰ ਤੁਸੀਂ ਚਿੱਟਾ ਕਰ ਲੈਣਾ, ਜਿੱਦਾਂ ਹੁਣ ਮੈਂ ਚਿੱਟਾ ਕਰ ਦਿੱਤਾ, ਠੀਕ ਆ। ਹੁਣ ਇਹਦੇ 'ਚ ਪਾ ਦੇਣਾ ਜੀਰਾ ਤੇ ਨਾਲ ਹੀ ਆਪਾਂ ਸੁੱਟ ਦੇਣੇ ਪਿਆਜ਼। ਨੂਣ ਮਿਰਚ ਸਾਰਾ ਕੁਝ ਮੈਨੇਜਮੈਂਟ ਦੱਸੂਗੀ ਤੁਹਾਨੂੰ ਮੈਂ। ਜੇ ਤੁਸੀਂ ਇਸ ਤਰੀਕੇ ਨਾਲ ਬਿਲਕੁਲ ਬਣਾਓਗੇ ਨਾ ਤੇ ਬਹੁਤ ਵਧੀਆ ਕਰਾਰੀ ਤੇ ਕ੍ਰਿਸਪੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਊਗੀ। ਜੀਰਾ ਤੁਸੀਂ ਆਪਦੀ ਇੱਛਾ ਅਨੁਸਾਰ ਵੱਧ ਘੱਟ ਪਾ ਸਕਦੇ ਹੋ, ਮੈਂ ਥੋੜ੍ਹਾ ਜਿਹਾ ਜ਼ਿਆਦਾ ਪਾਇਆ ਵਾ। ਤੇ ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ ਨੇ। ਇਹ ਆਪਾਂ 1 ਕਿਲੋ ਪੇਠਾ ਲਿਆ ਹੋਇਆ ਵਾ। ਚੱਲ ਦੇ ਦੋ ਬਸ। 10 ਆਪਾਂ ਲਈਆਂ ਨੇ ਹਰੀਆਂ ਮਿਰਚਾਂ ਜੀ, 10 ਆਪਾਂ ਇਹਦੇ 'ਚ ਹਰੀਆਂ ਮਿਰਚਾਂ ਪਾ ਲਈਆਂ। ਇਹਨਾਂ ਨੂੰ ਆਪਾਂ ਇਹਦੇ ਵਿੱਚ ਆਹ ਕਰ ਲੈਣਾ ਆ, ਗ੍ਰਾਈਂਡ ਕਰ ਲੈਣਾ ਆ। ਮੈਂ ਕਰਦੀ ਹਾਂ ਜਦ ਤਾਈਂ ਆਪਣੇ ਪਿਆਜ਼ ਭੁੱਜ ਜਾਣਗੇ। ਮੈਨੂੰ ਇੱਧਰ ਜਦੋਂ ਤੇਲ ਪੂਰਾ ਗਰਮ ਹੋ ਗਿਆ, ਤੁਸੀਂ ਨਾ ਗੈਸ ਨੂੰ ਘੱਟ ਕਰ ਦੇਣਾ। ਫਿਰ ਇਹਦੇ ਵਿੱਚ ਜਿਹੜਾ ਹੈਗਾ ਆ ਜੀਰਾ, ਮਤਲਬ ਗੈਸ ਘੱਟ ਕਰਕੇ ਬਿਲਕੁਲ ਲੋ ਕਰ ਲੈਣਾ ਹੈ। ਮੇਰਾ ਹੁਣ ਲੋ ਤੇ ਹੀ ਆ ਹਲੇ। ਫਿਰ ਇਹਦੇ ਤੁਸੀਂ ਪਾਉਣਾ ਜੀਰਾ ਤੇ ਪਿਆਜ਼। ਪਿਆਜ਼ ਆਪਾਂ ਲੰਬੇ ਲੰਬੇ ਕੱਟ ਕੇ ਪਾਏ ਨੇ, ਇਹਦੇ ਨਾਲ ਟੇਸਟ ਆ ਜਿਹੜਾ ਵਧ ਜਾਂਦਾ ਆ। ਲਓ ਜੀ, ਹੁਣ ਆਪਾਂ ਗੈਸ ਆ ਫੁੱਲ ਕਰ ਦੇਣਾ ਤੇ ਪਾ ਦੇਣੀਆਂ ਨੇ ਇਹਦੇ 'ਚ ਆਪਾਂ ਹਰੀਆਂ ਮਿਰਚਾਂ। ਲਸਣ ਅਦਰਕ ਜੋ ਤੁਸੀਂ ਪਾਉਣਾ ਪਾ ਸਕਦੇ ਹੋ। ਮੈਂ ਬਿਲਕੁਲ ਸਿੰਪਲ ਸਾਬਲ ਤਰੀਕੇ ਨਾਲ ਬਣਾਉਣ ਲੱਗੀ ਹਾਂ, ਇਸ ਕਰਕੇ ਆਪਾਂ ਕੁਛ ਨਹੀਂ, ਕੋਈ ਟਮਾਟਰ ਵੀ ਨਹੀਂ ਪਾਉਣਾ ਅੱਜ। ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਕਿਉਂਕਿ ਕਈ ਕਹਿ ਦਿੰਦੇ ਅਸੀਂ ਸਿੰਪਲ ਬਣਾਈ ਆ ਤਾਂ ਫਿੱਕੀ ਬਣੀ ਆ ਪੇਠੇ ਦੀ ਸਬਜ਼ੀ। ਪੇਠਾ ਤੁਸੀਂ ਬਰੀਕ ਬਰੀਕ ਕੱਟਣਾ ਵਾ, ਬਿਲਕੁਲ ਬਰੀਕ ਕਰ ਲੈਣਾ ਵਾ, ਕੱਟਣਾ ਆ। ਜਿੱਦਾਂ ਇਹ ਮੈਂ ਕੱਟਿਆ ਹੋਇਆ, ਮੈਂ ਤੁਹਾਨੂੰ ਪੀਸ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਬਰੀਕ ਕੱਟਣਾ ਵਾ, ਮੋਟਾ ਨਹੀਂ ਕੱਟਣਾ, ਫਿਰ ਵਧੀਆ ਨਹੀਂ ਬਣਦਾ ਹੈਗਾ।
ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜਿਹੜੇ ਲੂਣ ਮਿਰਚ ਪਾਉਣਾ ਆ। ਸਿੰਪਲ ਹੀ ਬਣਾਉਣੀ ਆ, ਆਪਾਂ ਕੁਛ ਜ਼ਿਆਦਾ ਨਹੀਂ ਪਾਉਣਾ ਹੈਗਾ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਦਿਖਾਉਂਗੀ ਤੇ ਬਹੁਤ ਕਰਾਰੀ ਬਣੂਗੀ, ਠੀਕ ਆ। ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਆ 10 ਆਪਾਂ ਹਰੀਆਂ ਮਿਰਚਾਂ ਲਈਆਂ, ਛੋਟੀਆਂ ਸੀ ਏਡੀਆਂ ਏਡੀਆਂ ਹਰੀਆਂ ਮਿਰਚਾਂ 10 ਆਪਾਂ ਨੇ ਲਈਆਂ ਨੇ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ 2.5 ਚਮਚੇ ਨਮਕ ਦੇ ਪਾ ਦੇਣੇ ਆ ਤੇ ਅੱਧਾ ਚਮਚਾ ਆਪਾਂ ਲਾਲ ਮਿਰਚ ਪਾਊਡਰ ਦਾ ਪਾ ਦੇਣਾ, ਅੱਧਾ ਚਮਚਾ ਆਪਾਂ ਕਾਲੀ ਮਿਰਚ ਪਾਵਾਂਗੇ। ਇਹ ਤੁਸੀਂ ਨਹੀਂ ਹੈਗੀ ਤੁਹਾਡੇ ਕੋਲ, ਤੁਸੀਂ ਨਾ ਪਾਇਓ, ਪਰ ਅਸੀਂ ਪਾਉਣੇ ਆ, ਠੀਕ ਆ। ਅਸੀਂ ਹਰੇਕ ਸਬਜ਼ੀ 'ਚ ਹੀ ਪਾਉਂਦੇ ਤਕਰੀਬਨ, ਹਨਾ। ਫਿਰ ਇਹਦੇ 'ਚ ਆਪਾਂ ਹਲਦੀ ਆ ਜਿਹੜੀ ਚਮਚਾ ਸਵਾ ਚਮਚਾ ਆਪਾਂ ਇਹਦੇ 'ਚ ਹਲਦੀ ਦਾ ਪਾ ਦੇਣਾ। ਇਹਨੂੰ ਕਰ ਦੇਣਾ ਮਿਕਸ। ਦੇਖੋ ਕੋਈ ਮੈਂ ਮਸਾਲਾ ਨਹੀਂ ਪਾਇਆ, ਕੁਛ ਨਹੀਂ ਪਾਇਆ ਤੇ ਬਹੁਤ ਕਰਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਇਹਨੂੰ ਕਰ ਦੇਣਾ ਆਪਾਂ ਮਿਕਸ। ਲਓ ਜੀ, ਤੁਸੀਂ ਇਸ ਤਰ੍ਹਾਂ ਟਰਾਈ ਕਰਕੇ ਜ਼ਰੂਰ ਦੇਖੋ, ਜੇ ਤੁਸੀਂ ਨਹੀਂ ਵੀ ਬਣਾਉਂਦੇ ਤਾਂ ਵੀ ਬਣਾਉਣ ਲੱਗ ਜਾਓਗੇ ਪੇਠੇ ਦੀ ਸਬਜ਼ੀ। ਇਹਦੇ 'ਚ ਆਪਾਂ ਅੱਧੀ ਕੜਛੀ ਆ ਜਿਹੜੀ ਪਾਣੀ ਦੀ ਪਾ ਦੇਣੀ ਆ ਤੇ ਮਸਾਲੇ ਪਕਾ ਦੇਣੇ ਚੰਗੀ ਤਰ੍ਹਾਂ। ਗੈਸ ਬਹੁਤ ਤੇਜ਼ ਆ, 1 ਸਕਿੰਟ 'ਚ ਹੀ ਮਸਾਲੇ ਜਿਹੜੇ ਪੱਕ ਜਾਂਦੇ ਆ। ਕੜਾਈ ਵੀ ਇਹਨੇ ਛੱਡਣੀ ਦੇਖੋ ਸ਼ੁਰੂ ਕਰਤੀ ਆ ਮਸਾਲੇ ਨੇ। ਮੈਂ ਕੋਈ ਕਸ਼ਮੀਰੀ ਮਿਰਚ ਨਹੀਂ ਪਾਈ, ਕੁਛ ਨਹੀਂ ਪਾਇਆ ਹੈਗਾ, ਬਸ ਇਦਾਂ ਹੀ ਆਪਾਂ ਬਣਾ ਦੇਣੀ ਸਿੰਪਲ ਤਰੀਕੇ ਨਾਲ, ਕਿਉਂਕਿ ਪਿੰਡਾਂ 'ਚ ਦੇਸੀ ਘਰਾਂ 'ਚ ਦੇਸੀ ਤਰੀਕੇ ਨਾਲ ਹੀ ਸਬਜ਼ੀ ਜਿਹੜੀ ਬਣਾਈ ਜਾਂਦੀ ਹੈ, ਸਿੰਪਲ ਸਾਬਤ ਤਰੀਕੇ ਨਾਲ। ਤੇ ਆਪਾਂ ਅੱਜ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਉਣੀ ਆ ਤੇ ਕਰਾਰੀ ਬਹੁਤ ਬਣੂਗੀ। ਬਸ ਨੂਣ ਮਿਰਚ ਦਾ ਤੁਸੀਂ ਪੂਰਾ ਖਿਆਲ ਰੱਖਣਾ ਆ। ਤੇ ਹੁਣ ਆਪਾਂ ਇਹ ਪੇਠਾ ਆ ਜਿਹੜਾ ਕੜਾਹੀ 'ਚ ਪਾ ਦਿਆਂਗੇ। ਹਾਂਜੀ, ਕੱਲ੍ਹ ਵੀਡੀਓ ਆਪਣੀ ਨਹੀਂ ਆਈ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਸੀਗੀ, ਮੈਂ ਬਿਮਾਰ ਸੀ, ਮਤਲਬ ਉੱਠ ਨਹੀਂ ਸੀ ਹੁੰਦਾ ਮੈਥੋਂ ਤੇ ਜੀਅ ਨਹੀਂ ਸੀ ਕਰਦਾ ਕੋਈ ਵੀਡੀਓ ਬਣਾਉਣ ਨੂੰ। ਕੰਮ ਨਿਬੇੜ ਕੇ ਦਬਾ ਦਬ ਬਸ ਐਂ ਹੁੰਦਾ ਸੀ ਵੀ ਮੈਂ ਡਿੱਗ ਜਾਂ। ਬੀਪੀ ਲੋ ਹੋਣ ਕਰਕੇ ਵੀਕਨੈਸ ਜਿਹੀ ਆਈ ਸੀਗੀ ਤੇ ਫਿਰ ਉਹਦੇ ਕਰਕੇ ਮੈਥੋਂ ਕੋਈ ਵੀ ਵਲੋਗ ਆ ਜਿਹੜਾ ਸ਼ੂਟ ਨਹੀਂ ਹੋਇਆ। 3 ਦਿਨ ਹੋ ਗਏ ਸੀ ਮੈਂ ਕੋਈ ਵਲੋਗ ਨਹੀਂ ਸੀ ਬਣਾਇਆ, ਪਹਿਲਾਂ ਦੇ ਮੇਰੇ ਬਣਾ ਕੇ ਰੱਖੇ ਹੋਏ ਸੀ ਉਹ ਮੈਂ ਪਾਈ ਗਈ। 4-5 ਦਿਨ ਹੀ ਲਾ ਲਓ ਵੀ ਮੈਂ ਕੈਮਰਾ ਨਹੀਂ ਚੱਕਿਆ ਹੈਗਾ। ਜਿਸ ਦਿਨ ਅਸੀਂ ਸਾਗ ਬਣਾਇਆ ਉਸ ਤੋਂ ਅਗਲੇ ਦਿਨ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਮੈਂ ਬਣਾਈ ਨਹੀਂ। ਇਸੇ ਕਰਕੇ ਆਪਣੀ ਕੱਲ੍ਹ ਜਿਹੜੀ ਕੋਈ ਵੀਡੀਓ ਨਹੀਂ ਆਈ, ਕੋਈ ਵਲੋਗ ਨਹੀਂ ਆਇਆ, ਕੋਈ ਆਪਾਂ ਕੁਕਿੰਗ ਦੀ ਰੈਸਪੀ ਕੋਈ ਕੁਛ ਨਹੀਂ ਦਿੱਤਾ ਹੈ। ਜਦੋਂ ਸਿਹਤ ਨਾ ਠੀਕ ਹੋਵੇ ਫਿਰ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ।
ਮਿਰਚਾਂ ਵਾਲਾ ਹੱਥ ਲਾ ਲਿਆ ਨੱਕ ਤੇ, ਤੇ ਹੁਣ ਉਹ ਕੀ ਕਹਿੰਦੇ ਹੁੰਦੇ ਆ, ਜਲਨ ਜਿਹੀ ਹੋਈ ਜਾਂਦੀ ਆ। ਇਹਨੂੰ ਕਰ ਦੇਣਾ ਆਪਾਂ ਮਿਕਸ। ਇਹਦੇ 'ਚ ਪਾ ਦਿਆਂਗੇ ਆਪਾਂ ਪਾਣੀ। ਇਹ ਅੱਧਾ ਕੌਲਾ ਪਾਣੀ ਦਾ ਮੈਂ ਪਾਤਾ, ਮੰਨ ਲਓ ਤੁਸੀਂ ਕੱਪ ਪਾਣੀ ਦਾ, 1.5 ਕੱਪ ਪਾਣੀ ਦਾ, ਕੱਪ ਪਾਣੀ ਦਾ ਪਾ ਬਸ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਮਿਕਸ ਕਰਕੇ, ਤਾਂ ਕਿ ਮਸਾਲੇ ਜਿਹੜੇ ਆ, ਨੂਣ ਮਿਰਚ ਜਾਂ ਸਾਰਾ ਪੇਠੇ ਦੇ ਅੰਦਰ ਚੰਗੀ ਤਰ੍ਹਾਂ ਜਿਹੜਾ ਲੱਗ ਜਾਵੇ। ਲਓ ਜੀ, ਵਾਹਿਗੁਰੂ, ਖੰਘ ਹੋਈ ਪਈ, ਮਿਰਚਾਂ ਚੜ੍ਹ ਜਾਂਦੀਆਂ, ਇੱਕ ਉਹਦੇ ਨਾਲ ਹੱਥ ਆ ਜਾਂਦਾ। ਤੇ ਹੁਣ ਇਹਦਾ ਢੱਕਣ ਲਾ ਕੇ ਆਪਾਂ ਇਹਨੂੰ ਬਸ ਪੱਕਣ ਦੇਣਾ ਚੰਗੀ ਤਰ੍ਹਾਂ। ਤੁਸੀਂ ਰਸ ਮਿੱਸੀ ਰੱਖਿਓ, ਤੁਸੀਂ ਸੁਕਾ ਲਿਓ, ਹੈ ਨਾ, ਉਹ ਤੁਹਾਡੀ ਇੱਛਾ। ਆਪਾਂ ਫਿਰ ਇਹਦੀ ਫਾਈਨਲ ਲੁੱਕ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦੀ ਸਬਜ਼ੀ ਬਣੀ ਹੈ, ਦੇਖਣ 'ਚ ਵੀ ਟੇਸਟੀ ਲੱਗੂਗੀ। ਸਬਜ਼ੀ ਜਿਹੜੀ ਆਪਣੀ ਸਬਜ਼ੀ ਪੱਕਦੀ ਨੂੰ ਕਾਫੀ ਟਾਈਮ ਹੋ ਗਿਆ ਵਾ, ਮੈਂ ਵਿੱਚ ਵਿੱਚ ਦੀ ਚੈੱਕ ਵੀ ਕਰਦੀ ਰਹੀ ਹਾਂ, ਹਨਾ। ਤੇ ਜਦੋਂ ਮੈਂ ਬਾਹਰ ਹੋਰ ਕੰਮ ਕਰਦੀ ਸੀ ਉਦੋਂ ਮੰਮੀ ਵਿੱਚ ਚੈੱਕ ਕਰ ਗਏ ਸੀ। ਤੇ ਦੇਖੋ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਤੇ ਇਹ ਮਾੜਾ ਮੋਟਾ ਜਿਹਾ ਜਿਹੜਾ ਪਾਣੀ ਵਿੱਚ ਰਿੱਝ ਰਿਹਾ, ਇੰਨਾ ਕੁ ਮੈਂ ਰੱਖੂੰਗੀ, ਕਿਉਂਕਿ ਬਾਹਲੀ ਸੁੱਕੀ ਜਿਹੀ ਨਹੀਂ ਫਿਰ ਮੈਂ ਰੱਖਣੀ ਹੈਗੀ। ਤੁਸੀਂ ਸੁਕਾ ਲਿਓ ਜਮਾਂ ਹੀ, ਤੇ ਜੇ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਕੜਛੀ ਨਾਲ ਇਹਦੀਆਂ ਫਾੜੀਆਂ ਮੈਸ਼ ਕਰ ਸਕਦੇ ਹੋ। ਮੈਂ ਥੋੜ੍ਹੀਆਂ ਜਿਹੀਆਂ ਕਰ ਦੇਣੀਆਂ, ਥੋੜ੍ਹੀਆਂ ਜਿਹੀਆਂ ਇੱਦਾਂ ਹੀ ਰੱਖੂੰਗੀ। ਲਓ ਜੀ, ਤੁਸੀਂ ਬਸ ਇਹ ਸਬਜ਼ੀ ਆਪਣੀ ਬਣ ਕੇ ਰੈਡੀ ਆ। ਇਸ ਤਰ੍ਹਾਂ ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਿਓ, ਬਿਲਕੁਲ ਵੀ ਤੁਹਾਨੂੰ ਫਿੱਕੀ ਨਹੀਂ ਲੱਗੂਗੀ, ਮਿੱਠੀ ਨਹੀਂ ਲੱਗੂਗੀ, ਬਹੁਤ ਤਿੱਖੀ ਤੇ ਮਤਲਬ ਕਰਾਰੀ ਜਿਹੀ ਸਬਜ਼ੀ ਬਣ ਕੇ ਆਪਣੀ ਰੈਡੀ ਹੋਊਗੀ। ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਜਿਹੜੀ ਤਿਆਰ ਹੋਈ ਆ। ਤੇ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿੰਦੇ ਆ, ਹਨਾ, ਕਿਉਂਕਿ ਉਹਦੀ ਖੁਸ਼ਬੂ ਆ ਜਿਹੜੀ ਬਹੁਤ ਵਧੀਆ ਆਉਂਦੀ ਆ। ਸਬਜ਼ੀ ਦੀ ਵੈਸੇ ਹੀ ਸਮੈਲ ਬਹੁਤ ਵਧੀਆ ਆ ਰਹੀ ਆ। ਮੈਂ ਬਾਹਰ ਗੋਹਾ ਚੱਕਣ ਗਈ ਤਾਂ ਮੈਂ ਮੰਮੀ ਨੂੰ ਕਹੀ ਜਾਵਾਂ, ਮੈਂ ਕਿਹਾ ਸਮੈਲ ਆਈ ਜਾਂਦੀ ਹੈ ਸਬਜ਼ੀ ਦੀ, ਥੱਲੇ ਤਾਂ ਨਹੀਂ ਲੱਗ ਗਈ? ਮੰਮੀ ਕਹਿੰਦੀ ਨਹੀਂ ਨਹੀਂ, ਥੱਲੇ ਨਹੀਂ ਲੱਗੀਗੀ। ਲਓ ਜੀ, ਇੱਦਾਂ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਉੱਪਰ ਆਪਾਂ ਪਾ ਦਿੱਤੀ ਆ। ਤੇ ਦੇਖੋ ਕਿੰਨੀ ਵਧੀਆ ਸਬਜ਼ੀ ਆ ਜਿਹੜੀ ਬਣ ਕੇ ਰੈਡੀ ਹੋਈ ਆ। ਬਹੁਤ ਕਰਾਰੀ ਕ੍ਰਿਸਪੀ ਸਬਜ਼ੀ ਆ ਜਿਹੜੀ ਬਣ ਕੇ ਆਪਣੀ ਤਿਆਰ ਹੋਈ ਆ। ਚਲੋ ਜੀ, ਜੇ ਮੇਰੀ ਰੈਸਪੀ ਵਧੀਆ ਲੱਗੀ ਹੈ ਤੇ ਫਿਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਪਲੀਜ਼। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਹਨਾ। ਵੀਡੀਓ ਦੇਖਦੇ ਹੋ, thank you ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ, ਤਹਿ ਦਿਲ ਤੋਂ ਸ਼ੁਕਰੀਆ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਮੇਰੀ ਰਿਕੁਐਸਟ ਆ, ਹਨਾ। ਤੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ।
ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਚੈਨਲ ਤੇ ਆਪਾਂ ਕੁਕਿੰਗ ਦੀਆਂ ਤੇ ਵਲੌਗਿੰਗ ਦੀਆਂ ਵੀਡੀਓ ਜਿਹੜੀਆਂ ਦੋਨੋਂ ਮਤਲਬ ਕੰਟੈਕਟ ਆਪਾਂ ਇਸੇ ਚੈਨਲ ਤੇ ਹੀ ਦੇ ਦਈਦੇ ਆ। ਵੀਡੀਓ ਦੇਖਣ ਲਈ ਧੰਨਵਾਦ।